ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰ ਜੀ ਆਪਣਾ?
ਬਾਈ ਮੇਰਾ ਨਾਮ ਨਰਿੰਦਰਪਾਲ ਆ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਪਿੰਡ, ਜ਼ਿਲ੍ਹਾ? ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਇਹ ਕੀ ਚੀਜ਼ ਹੈ ਜਿਹੜੀ ਤੁਸੀਂ ਇਹ ਰੋਲ ਜਾ?
ਇਹ ਬਾਈ ਜੀ ਆਪਣੀ ਬੱਬਲ ਸੀਟ ਵੱਜਦੀ ਆ, ਯਾਨੀ ਕਿ ਸ਼ੈੱਡ ਦੇ ਥੱਲੇ ਪੈਂਦੀ ਆ ਇਹ।
ਅੱਛਾ ਜੀ।
ਮੰਨ ਲਓ ਜੇ ਪੰਤਾਲੀ ਡਿਗਰੀ temprature ਹੈ ਤਾਂ ਇਹਦੇ ਹਿਸਾਬ ਨਾਲ ਪੈਂਤੀ ਡਿਗਰੀ ਹੀ ਰਹੂਗਾ, ਦਸ ਬਾਰਾਂ temprature ਯਾਨੀ ਕਿ ਠੰਡਾ ਰੱਖਦੀ ਆ ਇਹ।
ਹਾਂਜੀ ਹਾਂਜੀ। ਅੱਛਾ ਜੀ, ਜਿਹੜੀ ਇਹ ਤਾਂ ਬਹੁਤ ਵਧੀਆ ਚੀਜ਼ ਹੈ ਵੀਰੇ, ਹਨਾ?
ਹਾਂਜੀ, ਬਹੁਤ ਵਧੀਆ ਬਾਈ ਜੀ।
ਦੇਖ ਸਕਦੇ ਭਰਾ, ਬਾਈ ਨੇ, ਮੈਂ ਤਾਂ ਪਹਿਲੀ ਵਾਰ ਦੇਖਿਆ, ਜੇ ਤੁਸੀਂ ਦੇਖਿਆ ਤਾਂ ਜ਼ਰੂਰ ਦੱਸਿਓ।
ਹਾਂਜੀ,
ਬਾਈ ਇਹ ਕਦੋਂ ਕਦੇ ਆਈ ਹੈ ਵੀਡੀਓ ਇਹ ਆਪਾਂ?
ਇਹ ਬਾਈ ਆਪਣਾ ਇਹਨੂੰ ਹੋ ਗਏ ਹੋਣਗੇ, ਅਸੀਂ ਇਦੋਂ ਪਹਿਲਾਂ ਪੰਜ ਛੇ ਸ਼ੈੱਡਾਂ ਦੇ ਵਿੱਚ ਪਾਈ ਆ।
ਅੱਛਾ ਜੀ।
ਹਾਂਜੀ
ਵੀਰ ਜੀ, ਇਹ ਸੈੱਟ ਵੀ ਤੁਸੀਂ ਤਿਆਰ ਕੀਤਾ ਜੀ ਆਹ?
ਹਾਂਜੀ ਬਾਈ ਜੀ, ਆਪਾਂ ਹੀ ਤਿਆਰ ਕੀਤਾ ਜੀ।
ਠੀਕ ਹੈ, ਗਾਈਆਂ ਦੀ ਖਾਤਰ ਹਨਾ ਜੀ।
ਹਾਂਜੀ,
ਬਾਈ ਜੀ ਦੇਖ ਸਕਦੇ ਹੋ। ਬਾਈ ਜੀ ਨੰਬਰ ਦੱਸ ਦਿਓ ਜੀ ਆਪਣਾ ਨਾਲੇ ਫਿਰ।
ਇਕਿਆਸੀ ਚਾਰ ਸੱਠ ਜ਼ੀਰੋ ਇਕਿਆਸੀ ਪੰਜਾਹ ਜੀ।
ਠੀਕ ਹੈ ਜੀ, ਜੇ ਕਿਸੇ ਨੇ ਸੈੱਟ ਪਵਾਉਣਾ ਹੋਵੇ ਤਾਂ ਹਾਂ।
ਹਾਂਜੀ ਬਾਈ। ਹਾਂ ਬਾਈ, ਆਪਾਂ ਨੂੰ ਹੋ ਗਏ ਪੰਦਰਾਂ ਸਾਲ ਅਠਾਰਾਂ ਕੰਮ ਕਰਦਿਆਂ ਨੂੰ।
ਠੀਕ ਹੈ ਜੀ,
ਹਾਂ ਜੀ, ਆਪਣੀ ਆਪਦੀ ਵਰਕਸ਼ਾਪ ਆ, ਪੰਦਰਾਂ ਅਠਾਰਾਂ ਸਾਲ ਹੋ ਗਏ ਆਪਾਂ ਨੂੰ ਕੰਮ ਕਰਦਿਆਂ ਨੂੰ।
ਠੀਕ ਹੈ ਜੀ, ਠੀਕ ਹੈ। ਨੇੜੇ ਕਿਹੜੇ ਕਿਹੜੇ ਪਿੰਡ ਪੈ ਜਾਂਦੇ ਵੀਰੇ ਆਪਾਂ ਨੂੰ?
ਨੇੜੇ ਆਪਣੇ ਨੈਣੇਵਾਲ ਪੈ ਗਿਆ ਜੀ, ਬੱਲੋ ਪੈ ਗਿਆ ਜੀ, ਤੇ ਛੋਟ ਸੰਧੂ ਤੇ ਸਹਿਣਾ ਨੇੜੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੇਖ ਸਕਦੇ ਭਰਾ, ਬਾਈ ਨੇ ਸੈੱਟ ਪਾਇਆ, ਪਰ ਵੱਖਰੀ ਚੀਜ਼ ਤਾਂ ਇਹ ਜਿਹੜੀ ਵਿੱਚ ਬਾਈ ਨੇ ਆ ਠੰਡਾ ਰਹਿਣ ਵਾਲੀ ਸਮਾਨ ਪਾਇਆ ਵਿੱਚ। ਇਹ ਕੀ ਬਾਈ ਜੀ ਵੀਰੇ ਇਹਦਾ ਨਾਮ ਕੀ ਆ?
ਇਹਦਾ ਨਾਮ ਬੱਬਲ ਸੀਟ ਆ ਜੀ।
ਬੱਬਲ ਸੀਟ।
ਹਾਂ ਜੀ।
ਠੀਕ ਹੈ ਜੀ, ਦੇਖ ਸਕਦੇ ਹੋ। ਤੇ ਬਾਈ ਜੀ ਤੋਂ ਜੇ ਕਿਸੇ ਨੇ ਸੈੱਟ ਪਵਾਉਣਾ ਤਾਂ ਬਹੁਤ ਘੈਂਟ ਬਾਈ ਨੇ ਸੈੱਟ ਪਾਇਆ, ਠੀਕ ਹੈ ਨਾ। ਤੇ ਬਾਈ ਜੀ ਨੇ ਜ਼ਰੂਰ ਕੰਟੈਕਟ ਕਰੋ ਗਾਈਆਂ ਦੀ ਖਾਤਰ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। Okay bye.